ਪਿਛਲੇ ਤੀਹ ਸਾਲਾਂ ਤੋਂ ਤਲਵੰਡੀ ਸਾਬੋ ਹਲਕੇ 'ਚ ਸੇਵਾ 'ਚ ਰੁੱਝੇ ਨੇ। ਚਾਰ ਵਾਰੀ ਐਮਐਲਏ ਬਣਾਇਆ ਲੋਕਾਂ ਨੇ, ਚਾਰ ਵਾਰੀ ਕੰਮ ਕਰਨ ਦਾ ਮੌਕਾ ਦਿੱਤਾ ਹੈ, ਸੇਵਾ ਕਰਨ ਦਾ ਮੌਕਾ ਦਿੱਤਾ ਹੈ, ਨੁਮਾਇੰਦਗੀ ਕਰਨ ਦਾ ਮਾਣ ਬਖਸ਼ਿਆ। ਚਾਰ ਵਾਰੀ ਐਮਐਲਏ ਤਾਈਓ ਬਣਾਇਆ ਕਿਉਂਕਿ ਲੋਕਾਂ ਨੇ ਇਹ ਮਹਿਸੂਸ ਕੀਤਾ ਹੈ ਕਿ ਜਦੋਂ ਸਿੱਧੂ ਸਾਹਿਬ ਐਮਐਲਏ ਸੀਗੇ, ਜਦੋਂ ਸਿੱਧੂ ਸਾਹਿਬ ਦੇ ਕੋਲੇ ਪਾਵਰ ਸੀਗੀ, ਉਹਨਾਂ ਨੇ ਲੋਕਾਂ ਦੇ ਕੰਮ ਕਰਾਏ ਨੇ। ਛੋਟੇ ਤੋਂ ਛੋਟਾ ਕੋਈ ਨਿੱਜੀ ਕੰਮ ਕਿਉਂ ਨਾ ਹੋਵੇ, ਵੱਡੇ ਤੋਂ ਵੱਡਾ ਸਮਾਜਿਕ ਪੱਧਰ ਤੇ ਕੰਮ ਕਿਉਂ ਨਾ ਹੋਵੇ, ਹਰੇਕ ਟਾਈਪ ਦਾ ਕੰਮ ਹੋਇਆ ਤਲਵੰਡੀ ਸਾਬੋ ਹਲਕੇ 'ਚ। ਪਰ ਸਭ ਤੋਂ ਵੱਡੀ ਗੱਲ ਹੈ, ਇਮਾਨਦਾਰੀ ਨਾਲ ਹੋਇਆ। ਸਿੱਧੂ ਨੇ ਜਿਹੜੀ ਲੋਕ ਸਭਾ ਦੀਆਂ ਵੋਟਾਂ ਨੇ, ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ, ਉਸ ਖਾਤਰ ਵੋਟਾਂ ਪੈਣ ਜਾ ਰਹੀਆਂ ਨੇ। ਉਸ ਵੋਟਾਂ 'ਚ ਵੱਧ ਚੜ੍ਹ ਕੇ ਆਪਾਂ ਕਾਂਗਰਸ ਪਾਰਟੀ ਨੂੰ ਵੋਟਾਂ ਪਾਈਏ, ਚੋਣ ਨਿਸ਼ਾਨ ਪੰਜੇ ਤੇ ਭੁਗਤੀਏ ਤੇ ਮੇਰੇ ਪਿਤਾ ਜੀ ਸਰਦਾਰ ਜੀਤ ਮਹਿੰਦਰ ਸਿੰਘ ਸਿੱਧੂ, ਜਿਹੜੇ ਉਮੀਦਵਾਰ ਨੇ ਕਾਂਗਰਸ ਪਾਰਟੀ ਤੋਂ, ਉਹਨਾਂ ਨੂੰ ਜਿਤਾਈਏ ਤੇ ਬਤੌਰ ਐਮਪੀ ਐਤਕੀ ਦਿੱਲੀ ਭੇਜੀਏ। ਸੰਖੇਪ 'ਚ ਮੈਂ ਇੱਕ ਦੋ ਅੱਜ ਬਸ ਤੁਹਾਡੇ ਵਿਚਕਾਰ ਇੱਕ ਬੇਨਤੀ ਕਰਨਾ ਕਰ ਬਜ਼ੁਰਗੋਂ, ਵੀਰੋ, ਮਾਤਾਵਾਂ ਤੇ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ
ਦੀ ਸੈਟਿੰਗ ਹੋਈ ਸੀ।